ਸਤਿ ਸ਼੍ਰੀ ਅਕਾਲ ਜੀ
ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਆਂ ਵੱਡੀ ਦੀਦੀ ਘਰ। ਅਸੀਂ ਉਦਣ ਵਲੌਗ ਬਣਾਇਆ ਸੀ ਨਾ, ਤੇ ਉਦਣ ਵੱਡੀ ਦੀਦੀ ਕੋਲ ਆਇਆ ਨਹੀਂ ਗਿਆ, ਤੇ ਅੱਜ ਅਸੀਂ ਆਪ ਹੀ ਵੱਡੀ ਦੀਦੀ ਘਰ ਆ ਗਏ ਆਂ। ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆਂ। ਚਲੋ ਆਓ ਚੱਲੀਏ। ਲਓ ਜੀ, ਮਿਲੋ ਸਾਡੀ ਵੱਡੀ ਦੀਦੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਆ ਜੀ ਸਾਡੀ ਵੱਡੀ ਭੈਣ ਤੇ ਇਹ ਉਹਨਾਂ ਦੇ ਦੋ ਬੇਟੇ। ਅਗਮਵੀਰ ਨਾ ਤਰਨ ਕੋਲ ਖੁਸ਼ ਰਹਿੰਦਾ ਵਾ।
ਕੀ ਹਾਲ ਜੀ?
ਹਰਮਨ ਕੋਲ ਨਹੀਂ ਜਾਂਦਾ ਇਹ।
ਇਹ ਤਰਨ ਦਾ ਵੱਡਾ ਫੈਨ ਆ।
ਠੀਕ ਠਾਕ? ਠੀਕ ਠਾਕ ਹੀ ਹੋ?
ਹਾਂਜੀ, ਠੀਕ ਠਾਕ।
ਹੋਰ ਕੀ ਬਣਦਾ?
ਕੁਛ ਨਹੀਂ, ਵਿਹਲੇ, ਆ ਜਾਓ।
ਇਹਨਾਂ ਦਾ ਘਰ ਆ ਜੀ ਡੇਰਿਆਂ ਤੇ, ਤੇ ਬਹੁਤ ਸੋਹਣਾ ਵਿਊ ਆ ਇੱਥੇ, ਤੁਹਾਨੂੰ ਬਾਅਦ ਚ ਦਿਖਾਉਂਦੇ ਆ। ਪਹਿਲਾਂ ਗੁੱਡੀ ਨੂੰ ਬਹਿ ਲੈਣ ਦੇ ਤੂੰ, ਮਿੰਟਾਂ ਮਿੰਟ ਕੁਰਸੀ ਤੇ ਬਹਿ ਗਈ ਜਾ ਕੇ। ਬਹਿ ਜਾ ਹੁਣ ਇੱਥੇ। ਆ ਜੀ ਸਾਡੀ ਵੱਡੀ ਭੈਣ, ਮਿਲੋ ਸਾਰੇ ਜਣੇ ਇਹਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਉਦਣ ਇਹ ਕਹਿੰਦੀ ਵਲੌਗ 'ਚ ਕਿ ਮੈਨੂੰ ਨਾਲ ਲਿਆ ਨਹੀਂ ਆ, ਆਇਆ ਇਹਨਾਂ ਕੋਲ ਆਪ ਨਹੀਂ ਗਿਆ। ਤੇ ਚਲ ਕੋਈ ਗੱਲ ਨਹੀਂ, ਅਸੀਂ ਸਪੈਸ਼ਲ ਆ ਗਏ ਆ ਤੇ ਆਪਣੀ ਵੱਡੀ ਭੈਣ ਨਾਲ ਮਿਲਾ ਦਿੰਦੇ ਆ ਆ ਕੇ। ਤੇ ਦੱਸੋ ਜੀ ਤੁਸੀਂ ਆਪਣੇ ਬਾਰੇ।
ਦੀਦੀ ਨਾ ਥੋੜਾ ਸ਼ਰਮਾਉਂਦੇ ਆ, ਤਾਂ ਕਰਕੇ ਬੋਲਦੇ ਨਹੀਂ ਆ। ਅਸੀਂ ਤੇ ਵੀਡੀਓ 'ਚ ਲੈਣ ਦੀ ਬੜੀ ਕੋਸ਼ਿਸ਼ ਕੀਤੀ ਸੀ, ਪਰ ਵਿਚਾਰਿਆਂ ਕੋਲ ਬੋਲਿਆ ਨਹੀਂ ਗਿਆ। ਕੋਈ ਗੱਲ ਨਹੀਂ, ਸਿਖਾਵਾਂਗੇ ਇਹਨਾਂ ਨੂੰ ਵੀ।
ਇੱਕ ਦੋ ਵਾਰੀ ਸੀਨ ਕਰਾ ਕੇ ਵੇਖੇ ਆਪਾਂ, ਪਰ ਇਹਨਾਂ ਕੋਲ ਹੋਏ ਨਹੀਂ ਆ। ਇਹਨਾਂ ਦਾ ਜੀਅ ਤੇ ਬੜਾ ਕਰਦਾ ਵਾ ਵੀਡੀਓ 'ਚ ਆਉਣ ਨੂੰ, ਪਰ ਇਹਨਾਂ ਕੋਲ ਸੀਨ ਨਹੀਂ ਹੋਣੇ। ਕੋਈ ਗੱਲ ਨਹੀਂ, ਹੌਲੀ ਹੌਲੀ ਸਿਖਾਵਾਂਗੇ ਤੇ ਫਿਰ ਇਹਨਾਂ ਕੋਲ ਵੀ ਸੀਨ ਕਰਾਵਾਂ ਕਰਾਂਗੇ।
ਬਾਕੀ ਸਾਡੇ ਭਾਜੀ ਇਹ ਹੈਗੇ ਆ ਕੰਮ ਤੇ, ਉਹ ਰਹਿੰਦੇ ਆ ਗੁਜਰਾਤ, ਉੱਥੇ ਮਸ਼ੀਨ ਚਲਾਉਂਦੇ ਆ। ਕੋਈ ਗੱਲ ਨਹੀਂ, ਉਹਨਾਂ ਨਾਲ ਵੀ ਜ਼ਰੂਰ ਮਿਲਾਵਾਂਗੇ।
ਜਦੋਂ ਭਾਜੀ ਆਉਣਗੇ ਤੇ ਅਸੀਂ ਉਹਨਾਂ ਨਾਲ ਵੀ ਵਲੌਗ ਬਣਾ ਕੇ ਨਾ ਤੁਹਾਨੂੰ ਜ਼ਰੂਰ ਮਿਲਾਵਾਂਗੇ। ਇਹ ਆ ਜੀ ਇਹਨਾਂ ਦੇ ਦੋਨੋਂ ਬੇਟੇ, ਜਿਹੜਾ ਲਾਲ ਦਸਤਾਰ ਵਾਲੇ ਆ, ਇਹਨਾਂ ਦਾ ਛੋਟਾ ਬੇਟਾ ਵਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਇਹਨਾਂ ਦਾ ਨਾਮ ਆ, ਕੀ ਨਾਮ ਹੈ ਬਈ?
ਹਰਮਨਪ੍ਰੀਤ ਸਿੰਘ।
ਇਹਦਾ ਨਾਮ ਆ ਹਰਮਨਪ੍ਰੀਤ ਸਿੰਘ। ਤੇ ਕਿਹੜੀ ਕਲਾਸ 'ਚ ਪੜ੍ਹਦਾ?
9th।
ਇਹ 9th class 'ਚ ਪੜ੍ਹਦਾ। ਇਹ ਆ ਇਹਨਾਂ ਦਾ ਵੱਡਾ ਬੇਟਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੁਸੀਂ ਕਿਹੜੀ ਕਲਾਸ ਪੜ੍ਹਦੇ, ਦੱਸੋ ਜੀ?
ਮੇਰੀ ਇਹ 10th class.
ਠੀਕ ਹੈ, ਠੀਕ ਹੈ। ਇਹਨਾਂ ਦੋਨੇ ਦਮਾਲੇ ਬਹੁਤ ਸੋਹਣੇ ਬੰਨ੍ਹਦੇ ਆ। ਆਹ ਮੁੰਡੇ ਨੇ ਵਲੌਗ 'ਚ ਆਉਣ ਲਈ ਸਪੈਸ਼ਲ ਪੱਗ ਬੰਨ੍ਹੀ ਆ। ਹੈ ਤੇ ਚਲੋ ਇਹਨਾਂ ਦਾ ਪਰਨਾ ਹੀ ਆ, ਸਾਡੇ ਵਾਸਤੇ ਪੱਗ ਹੀ ਆ, ਪਰ ਇਹ ਵੀ ਦਮਾਲਾ ਬਹੁਤ ਸੋਹਣਾ ਬੰਨ੍ਹਦਾ ਵਾ। ਦੋਨਾਂ ਨੇ ਅੰਮ੍ਰਿਤ ਛਕਿਆ ਹੋਇਆ ਵਾ। ਬਹੁਤ ਹੀ ਵਧੀਆ ਮਤਲਬ ਇਹਨਾਂ ਦੀ ਮਤਲਬ ਨੇਚਰ ਆ ਮੁੰਡਿਆਂ ਦੋਨਾਂ ਦਾ। ਬੈਠੇ ਵੇਖੋ ਕਿੱਦਾਂ ਸ਼ਰੀਫ ਬਣ ਕੇ ਆ ਹੁਣ, ਤੇ ਹੈ ਬੜੇ ਸ਼ਰਾਰਤੀ ਆ ਦੋਵੇਂ ਵੈਸੇ। ਤੇ ਦੋਵੇਂ ਜਣੇ ਦੱਸੋ ਬਈ ਪੜ੍ਹਾਈ ਦੇ ਨਾਲ ਨਾਲ ਕੋਈ ਗੇਮ ਵੀ ਕਰਦੇ ਹੋ ਤੁਸੀਂ?
ਅਸੀਂ ਦੋਵੇਂ ਜਣੇ ਗੱਤਕਾ ਖੇਡਦੇ ਆਂ।
ਠੀਕ ਹੈ, ਤੁਹਾਡਾ ਸਕੂਲ ਦਾ ਨਾਮ ਕੀ ਆ?
ਸਾਡੇ ਸਕੂਲ ਦਾ ਨਾਮ ਰਤਨ ਸਾਗਰ ਸੀਨੀਅਰ ਸੈਕੰਡਰੀ ਸਕੂਲ ਆ, ਬੱਬੇ ਵਾਲੀ ਲਾਗੇ, ਗੁਰਦਾਸਪੁਰ।
ਠੀਕ ਹੈ, ਠੀਕ ਹੈ। ਭਾਈ ਤੁਸੀਂ ਬੋਲੋ ਕੁਝ ਜੀ, ਤੁਸੀਂ ਨਹੀਂ ਬੋਲਣਾ ਕੁਝ?
ਇਹ ਸ਼ਰਮਾਉਣ ਡੇ ਆ।
ਇਹ ਬੰਦਾ ਬੜਾ ਸ਼ਰਾਰਤੀ ਜੇ, ਹੱਥ ਨਹੀਂ ਆਉਂਦਾ। ਇਹ ਥੋੜਾ ਬੰਦਾ ਨਾ ਸ਼ਰਾਰਤੀ ਜ਼ਿਆਦਾ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅਜੇ ਉੱਠੇ ਹੀ ਆ ਤੇ ਵੇਖ ਲਓ ਦੀਦੀ ਵਿਚਾਰੇ ਸਵੇਰ ਤੇ ਉੱਠ ਕੇ ਡਏ ਆ ਸਾਡੇ ਵਾਸਤੇ ਪਕੌੜੇ ਬਣਾਉਣ।
ਲੈ, ਇਹ ਕਾਹਦੀ ਗੱਲ ਆ? ਪਕੌੜੇ ਤੇ ਕੱਢਣੇ ਸੀ, ਤੁਸੀਂ ਇੰਨੇ ਚਿਰ ਬਾਅਦ ਆਏ ਆ।
ਤੇ ਆਹ ਵੇਖੋ ਪਕੌੜੇ, ਇਹ ਬ੍ਰੈਡ ਵਾਲੇ ਬਣਦੇ ਆ।
ਹਾਂ, ਇੱਕ ਪਾਲਕ ਪਕੌੜੇ।
ਉਧਰ ਵਾਲੇ ਵੀ ਵਿਖਾਓ ਦੀਦੀ ਚੁੱਕ ਕੇ। ਆ ਲਓ।
ਬ੍ਰੈਡ ਵਾਲੇ, ਇੱਕ ਗੰਢਿਆਂ ਵਾਲੇ, ਇੱਕ ਆਲੂਆਂ ਵਾਲੇ।
ਠੀਕ ਆ।
ਮੈਂ ਮੇਰੇ ਭਰਾ ਭਰਜਾਈ ਆਏ ਆ, ਚਲ ਪਕੌੜੇ ਕੱਢ ਲੈਨੇ ਆ।
ਚਲੋ, ਇਹ ਵੀ ਵਧੀਆ ਕੀਤਾ ਤੁਸੀਂ।
ਹਾਂਜੀ।
ਹਜੇ ਇਹਨਾਂ ਦੇ ਬੱਚਿਆਂ ਨੇ ਸਕੂਲ ਜਾਣਾ ਵਾ।
ਅਜੇ ਉਹਨਾਂ ਦੀ ਰੋਟੀ ਲਾਉਣੀ ਆ, ਵਰਦੀਆਂ ਪ੍ਰੈਸ ਕਰਕੇ ਹਟੀ ਆ, ਨਾਲ ਨਾਲ ਪਕੌੜੇ ਕੱਢੀ ਜਾਣੀ, ਨਾਲ ਨਾਲ ਵਰਦੀਆਂ ਪ੍ਰੈਸ ਕਰ ਆਈ ਆ ਤੇ ਹੁਣ ਰੋਟੀ ਵੀ ਲਾਉਣੀ ਆ ਅਜੇ ਮੈਂ।
ਠੀਕ ਆ ਜੀ।
ਹਾਂਜੀ।
ਵੇਖ ਲਓ ਜੀ ਕਿੰਨਾ ਕੰਮ ਕਰਨਾ ਪੈਂਦਾ ਵਾ। ਪ੍ਰਾਹੁਣੇ ਵੀ ਸਾਂਭਣ ਡੇ ਆ, ਬੱਚਿਆਂ ਨੂੰ ਵੀ ਤਿਆਰ ਕਰਨਾ ਵਾ। ਤੇ ਆ ਲਓ ਜੀ, ਸਾਰੇ ਜਾਣੇ ਖਾਓ ਪਕੌੜੇ ਤੇ ਦੱਸਿਓ ਕਿਵੇਂ ਦੇ ਬਣੇ ਆ। ਇੱਧਰ ਚਾਹ ਵੀ ਬਣ ਗਈ ਆ।
ਲਓ ਜੀ, ਇੱਧਰ ਆ ਗਏ ਗਰਮ ਗਰਮ ਪਕੌੜੇ ਜੀ।
ਅੱਜ ਨਾ ਮੌਸਮ ਵੀ ਵੈਸੇ ਪਕੌੜਿਆਂ ਵਾਲਾ ਹੀ ਆ ਤੇ ਗਰਮ ਗਰਮ ਖਾਓ ਤੇ ਨਾਲੇ ਦੱਸੋ ਕਿਵੇਂ ਦੇ ਬਣੇ ਆ।
ਪਕੌੜੇ ਬਹੁਤ ਵਧੀਆ ਲੱਗਣ ਡੇ ਆ, ਬਾਕੀ ਖਾ ਕੇ ਪਤਾ ਲੱਗਦਾ। ਘਰ ਵਾਲਿਆਂ ਨੂੰ ਵੀ ਲੈ ਆਵੋਗੇ, ਅਸੀਂ ਖਾਣੇ। ਮੁੰਡਿਆਂ ਨੂੰ ਲੈ ਆਵਾ ਨਾਲ ਤੇ ਨਾਲ ਦੀਦੀ ਨੂੰ ਕਿਹਾ ਆ ਜਾਓ। ਮੈਂ ਤੇ ਪਕੌੜੇ ਖਾ ਲਏ ਆ ਤੇ ਪਕੌੜੇ ਬਹੁਤ ਸਵਾਦ ਆ। ਇੱਧਰ ਹੁਣ ਪਕੌੜਾ ਪਾਰਟੀ ਲੱਗੀ ਜੇ ਇੱਧਰ। ਇੱਧਰ ਮੁੰਡੇ ਤਿਆਰ ਹੋ ਗਏ ਸਕੂਲ ਜਾਣ ਲਈ। ਅਗਮ ਨੂੰ ਸਮਝ ਨਹੀਂ ਲੱਗਣ ਡਈ, ਕਦੀ ਕਿਸੇ ਦੀ ਥਾਲੀ 'ਚ ਰੱਖ ਦਿੰਦਾ, ਕਦੀ ਕਿਸੇ ਦੀ।
ਕਦੀ ਚਾਹ 'ਚ ਪਾ ਦਿੰਦਾ।
ਸੰਦੀਪ, ਕਿੱਦਾਂ ਦੇ ਬਣੇ ਪਕੌੜੇ?
ਬਹੁਤ ਹੀ ਸਵਾਦ ਪਕੌੜੇ ਬਣੇ ਆ, ਮਜ਼ਾ ਆ ਗਿਆ ਖਾਣ ਦਾ। ਅੱਜ ਮੌਸਮ ਬੜਾ ਵਧੀਆ ਵਾ, ਪਕੌੜਿਆਂ ਵਾਲਾ ਹੀ ਆ ਵੈਸੇ ਵੀ। ਸੱਚੀ? ਹਾਂਜੀ, ਸੱਚੀ ਪਕੌੜੇ ਬੜੇ ਸਵਾਦ ਬਣੇ ਆ। ਮੇਰਾ ਤਾਂ ਜੀ ਕਰਨ ਡਿਆ ਮੈਂ ਸਾਰੇ ਖਾ ਜਾਂ।
ਪੈਕ ਕਰ ਲੈ ਨਾਲ।
ਮੈਂ ਮੋਟੀ ਹੋ ਜਾਣਾ ਨਾ ਖਾ ਕੇ।
ਸੰਦੀਪ ਦਾ ਪਤਾ ਕੋਈ ਨਹੀਂ, ਇਹਨੇ ਪੈਕ ਕਰ ਲੈਣਾ। ਅੱਗੇ ਸਾਡੀ ਦੀਦੀ ਮੋਟੀ ਹੋ ਗਈ।
ਮੈਨੂੰ ਥੋੜੇ ਜਿਹੇ ਲਿਫਾਫੇ 'ਚ ਪਾ ਦਿਓ, ਕੋਈ ਗੱਲ ਨਹੀਂ।
ਇੱਧਰ ਵੇਖੋ, ਇਹਨੂੰ ਬਸ ਇਹੋ ਕਿਸੇ ਦੀ ਥਾਲੀ 'ਚ ਪਕੌੜੇ ਰੱਖੀ ਜਾਵਾਂ।
ਸਵੇਰ ਦਾ ਮਾਹੌਲ ਵੇਖੋ ਕਿੰਨਾ ਵਧੀਆ ਵਾ ਤੇ ਅੱਜ ਮੌਸਮ ਵੀ ਠੰਡਾ ਹੋਇਆ ਵਾ। ਤੁਹਾਨੂੰ ਦੱਸਦੇ ਆਂ ਦੀਦੀ ਹੋਣਾਂ ਨੇ ਕੀ ਕੀ ਲਾਇਆ ਵਾ। ਸਬਜ਼ੀਆਂ ਵੀ ਲੱਗੀਆਂ ਵਾ। ਆਹ ਅਮਰੂਦ ਵੇਖੋ ਨਿੱਕਾ ਜਿਹਾ ਵਾ ਤੇ ਇਹਨੂੰ ਅਮਰੂਦ ਲੱਗੇ ਆ। ਕਿੰਨਾ ਸੋਹਣਾ ਲੱਗਣ ਡਿਆ ਨਾ ਨਿੱਕਾ ਜਿਹਾ। ਤੇ ਆਹ ਫੁੱਲ ਆ ਗੁਲਾਬ ਦੇ, ਕਿੰਨੇ ਸੋਹਣੇ ਆ।
ਤੇ ਆਹ ਸਾਡੀ ਗੁੱਡੀ ਨੇ ਬਾਹਰ ਚੌਂਕਾ ਬਣਾਇਆ ਵਾ। ਸਿਆਲਾਂ 'ਚ ਇੱਥੇ ਰੋਟੀ ਪਾਣੀ ਬਣਾਉਣ ਨੂੰ ਵਧੀਆ ਵਾ।
ਵਧੀਆ, ਨਾਲੇ ਸਾਗ ਬਣ ਜਾਂਦਾ ਵਾ ਇੱਥੇ।
ਸਾਗ ਤੇ ਬੜਾ ਬਣਾਉਣੀ ਆ, ਇਹਨੂੰ ਬਣਾਉਣਾ ਆਉਂਦਾ ਨਹੀਂ।
ਸਾਗ ਕਿਉਂ ਨਹੀਂ ਬਣਾਉਣਾ ਆਉਂਦਾ ਮੈਨੂੰ ਸਾਗ?
ਕੁੱਕਰ ਤੋਂ ਸਾਗ ਬਣਾਉਂਦੀ।
ਮੈਨੂੰ ਕੁੱਕਰ ਵਾਲਾ ਮਜ਼ਾ ਆਉਂਦਾ ਵਾ। ਤੇ ਮਿਰਚਾਂ ਵੀ ਲੱਗੀਆਂ ਵਾ, ਉਧਰ ਭਿੰਡੀਆਂ ਲੱਗੀਆਂ ਵਾ, ਇੱਧਰ ਵੀ ਤੁਹਾਨੂੰ ਦਿਖਾਉਂਦੇ ਆ।
ਇਹਨਾਂ ਦੇ ਘਰ ਅਨਾਰਾਂ ਦਾ ਬੂਟਾ ਵੀ ਹੈਗਾ ਵਾ। ਬੜੇ ਬੜੇ ਸੋਹਣੇ ਲੱਗੇ ਆ ਅਨਾਰ, ਵੇਖੋ।
ਇਹ ਪੱਕਦੇ ਪਤਾ ਨਹੀਂ ਕਿਉਂ ਨਹੀਂ ਆ।
ਕੀ ਪਤਾ ਕੀ ਹਿਸਾਬ ਕਿਤਾਬ ਵਾ, ਜੇ ਕਿਸੇ ਵੀਰ ਭੈਣ ਨੂੰ ਪਤਾ ਵਾ ਤੇ ਦੱਸਿਓ ਵੀ ਕਿਹੜੀ ਕੋਈ ਦਵਾਈ ਦੂਈ ਪੈਂਦੀ ਐ ਇਹ 'ਚ ਜਾਂ ਕਿੱਦਾਂ ਇਹ ਪੱਕਦੇ ਕਿਉਂ ਨਹੀਂ ਆ।
ਇੱਧਰ ਦੀਦੀ ਨੇ ਤੋਰੀਆਂ ਵੀ ਲਾਈਆਂ ਵਾ। ਤੇ ਅਮਰੂਦ ਦਾ ਬੂਟਾ ਏਡਾ ਵੱਡਾ ਏ ਦੀਦੀ, ਇਹ ਕਾਹਤੋਂ ਵੱਢ ਦਿੱਤਾ ਵਾ?
ਇਹ ਫਿੱਕੇ ਲੱਗਦੇ ਸੀ ਕਹਿੰਦੀ।
ਇਹਨੂੰ ਖੰਡ ਪਾ ਦਿੰਦੇ।
ਕੋਈ ਗੱਲ ਨਹੀਂ, ਇਹਨਾਂ ਨੇ ਖੰਡ ਪਾ ਲੈਣੀ ਮਾਸਾ।
ਇੱਥੇ ਦੀ ਲੋਕੇਸ਼ਨ ਵਧੀਆ ਵਾ ਤੇ ਵੀਡੀਓ ਬਣਾਉਣ ਦਾ ਵੀ ਬੜਾ ਮਜ਼ਾ ਆਉਣਾ ਵਾ। ਸਾਡੇ ਚਲੋ ਥਾਂ ਓਨਾ ਕੁ ਵਾ, ਓਨੇ ਕੁ ਥਾਂ ਤੇ ਬਣ ਜਾਂਦੀ ਆ ਵੀਡੀਓ। ਐਦਾਂ ਵਧੀਆ ਖੁੱਲ੍ਹਾ ਹੋਵੇ ਤੇ ਵਧੀਆ ਬਣਦੀ ਆ। ਇੱਧਰ ਦੀਦੀ ਦੀ ਦਰਾਣੀ ਦਾ ਘਰ ਵਾ ਤੇ ਉਹ ਤੇ ਵੈਸੇ ਵੀਡੀਓ ਚ ਆਉਣਾ ਨਹੀਂ ਚਾਹੁੰਦੇ, ਕਹਿੰਦੇ ਅਸੀਂ ਸ਼ਰਮ ਆਉਂਦੀ ਆ ਸਾਨੂੰ। ਤੇ ਦੋਨੋਂ ਘਰ ਇਕੱਠੇ ਹੀ ਆ, ਇਕੱਠੇ ਰਲ ਮਿਲ ਕੇ
ਤੇ ਕੰਧ ਹੈ ਨਹੀਂ ਹੈ ਵਿੱਚ ਤੇ ਬਹੁਤ ਵਧੀਆ ਲੱਗਦਾ ਇਹਦੇ ਨਾਲ ਵਿਹੜਾ ਖੁੱਲ੍ਹਾ।
ਇੱਧਰ ਅਗਮ ਤਿਆਰ ਹੋਣ ਡਿਆ ਵਾ ਤੇ ਅਸੀਂ ਚੱਲੇ ਆਂ ਆਪਣੇ ਘਰ। 8:30 ਵਜੇ ਦਾ ਟਾਈਮ ਆ ਸਾਡਾ ਵੀਡੀਓ ਦਾ, ਇਸ ਕਰਕੇ ਸਾਨੂੰ ਜਾਣਾ ਪੈਣਾ ਵਾ। ਜੇ ਨਾ ਬਣਾਉਣੀ ਹੁੰਦੀ ਵੀਡੀਓ, ਫੇਰ ਅਸੀਂ ਰੁਕ ਜਾਣਾ ਸੀ, ਫੇਰ ਸ਼ਾਮ ਨੂੰ ਜਾਣਾ ਸੀ। ਤੇ ਬਾਕੀ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਾ ਇਹ ਘਰ ਤੇ ਦੀਦੀ ਦਾ ਸੁਭਾਅ ਕਿਵੇਂ ਦਾ ਲੱਗਾ ਵਾ, ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਪਕੌੜੇ ਤੇ ਬਹੁਤ ਹੀ ਸਵਾਦ ਸੀ। ਬਾਕੀ ਤੁਹਾਨੂੰ ਮਿਲਾਂਗੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।